ਆ ਜਾਓ। 3 ਗੋ।
ਚੱਲ।
ਹੈਂ? ਚੱਲ। ਕੀ ਕਰਦੀ ਐ ਤੂੰ? ਤੂੰ ਕੀ ਕਰਦੀ ਐ ਇੱਥੇ? ਕੀ ਕਰਨ ਆਈ ਐ?
ਖੇਡਣ ਵਾਸਤੇ।
ਹੁਣ ਕੀ ਕਰੇਂਗੇ ਇੱਥੇ? ਸਲੀਪਿੰਗ?
ਤੂੰ ਪਹਿਲਾਂ ਤਾਂ ਐਵੇਂ ਬੈਠ ਜਾ ਪਹਿਲਾਂ।
ਲੈ ਬਹਿ ਗਿਆ। ਹੁਣ ਆ ਜਾ। 1, 2, 3, ਗੋ। ਸ਼ੋ, ਆ ਜਾ ਕੀਰਤ। ਸ਼ੂ।
ਪਾਪਾ, ਮੈਂ ਦਰਜੋ ਹੋ ਰਿਹਾ।
ਤੇਰੀ ਮੰਮੀ ਦਾ ਨਾਮ ਕੀ ਹੈ?
ਮੰਮਾ।
ਮੰਮਾ, ਤੇਰੀ ਡੈਡੀ ਦਾ?
ਮੇਰਾ ਡੈਡੀ ਦਾ ਗਿੰਦੀ ਹੋ।
ਕਿਹੜਾ ਪਿੰਡ ਹੈ ਤੇਰਾ?
ਮੇਰਾ
ਦਿੜਬਾ? ਹੈਂ?
ਦਿੜਬਾ।
ਦਿੜਬਾ। ਅੱਛਾ। ਗੀਤ, ਤੇਰਾ ਨਾਮ ਕੀ ਆ?
ਪਾਪਾ।
ਪਾਪਾ, ਪਾਪਾ ਤਾਂ ਮੇਰਾ ਨਾਮ ਹੈ। ਚੱਲ ਕੀਰਤ, ਚਲੋ, ਚਲੋ।
ਮੇਰਾ ਪਾਪਾ।
ਹਾਂ।
ਦੋਏ ਨੇ ਪਾਪਾ, ਦੋਏ ਨੇ।
ਦੋਏ ਨੇ।
ਮੈਂ ਤਾਂ ਕੀਤਾ ਆ ਮੇਰੀ ਭੈਣ ਆ।
ਕਿਹੜੀ ਭੈਣ ਹੈ ਤੇਰੀ?
ਆਹ ਵਾਲੀ।
ਵੱਡੀ, ਛੋਟੀ?
ਛੋਟੀ ਵੀ ਆ।
ਛੋਟੀ ਭੈਣ ਆ? ਤੇਰੀ ਵੱਡੀ ਭੈਣ ਕਿਹੜੀ ਆ?
ਦੀਦੀ।
ਦੀਦੀ ਕਿਹੜੀ ਆ?
ਆਦੇ ਵਾਦੇ।
ਹੈਂ?